ਗਰਮੀ ਇਸ ਵਾਰ ਬਿਲਕੁਲ ਕਹਿਰ ਹੋਈ ਪਈ ਹੈ ਜੀ ਕੁਦਰਤ ਦੀ, ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਟੈਂਪਰੇਚਰ ਵੱਧ ਰਿਹਾ ਹੈ। ਉਹਦੇ ਬਚਾਅ ਲਈ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਬਹੁਤਾ ਰੋਹ ਦਾ ਆਸਰਾ ਲੈ ਰਹੇ ਹਾਂ, ਕਿਉਂਕਿ ਇਹਦੀ ਤਸੀਰ ਠੰਡੀ ਹੁੰਦੀ ਹੈ। ਅਸੀਂ ਲੋਕਾਂ ਨੇ ਨਾ ਆਪਣੇ ਨਿੱਜੀ ਸਵਾਰਥ ਦੇ ਲਈ ਰੁੱਖਾਂ ਨੂੰ ਕੱਟਿਆ ਹੈ, ਹਰਿਆਲੀ ਨੂੰ, ਕੁਦਰਤ ਨੂੰ ਖਤਮ ਕੀਤਾ ਹੈ। ਜਿਹੜੀ ਹਰਿਆਵਲ ਹੈ, ਜਿਹੜੀ ਕੁਦਰਤੀ ਨੇਚਰ ਆ, ਦਰਖਤ ਖਤਮ ਹੋ ਰਹੇ ਆ, ਉਹਦੇ ਕਰਕੇ ਜਿਹੜੀ ਆ ਇਹ ਗਰਮੀ ਵੱਧ ਰਹੀ ਹੈ।
ਗਰਮੀ ਤੋਂ ਰਾਹਤ ਪਾਉਣ ਲਈ ਇੱਕ ਰੋਹ ਹੀ ਆ ਤੇ ਜਾਂ ਠੰਡਾ ਪਾਣੀ ਆ ਜਿਹੜਾ ਅਸੀਂ ਨਿੰਬੂ ਪਾਣੀ ਬਣਾਉਂਦੇ ਆ। ਬਾਕੀ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਹਰ ਬੰਦੇ ਨੂੰ ਦੋ ਰੁੱਖ ਲਾਉਣੇ ਚਾਹੀਦੇ ਆ, ਕੁਛ ਵੀ ਨਾ ਕਰੇ, ਜਿੱਦਣ ਬੰਦੇ ਦਾ ਜਨਮ ਦਿਨ ਆ ਨਾ, ਉਦਣ ਜਾ ਕੇ ਦੋ ਰੁੱਖ ਲਾ ਕੇ ਉਹਦੀ ਪਾਲਣਾ ਕੀਤੀ ਜਾਵੇ ਨਾ, ਤੇ ਮੇਰੇ ਹਿਸਾਬ ਨਾਲ ਚਾਰੇ ਬੰਨੇ ਹਰਿਆਲੀ ਆ ਜਾਣੀ ਆ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਪੰਜਾਬ ਪੂਰੇ ਅੰਦਰ ਦਰਖਤ ਘਟਦੇ ਜਾਂਦੇ ਨੇ ਤੇ ਗਰਮੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜਿਸ ਤਰੀਕੇ ਨਾਲ ਇਸ ਵਾਰੀ ਗੱਲ ਕਰੀਏ ਤੇ ਪੂਰੇ ਪੰਜਾਬ ਅੰਦਰ ਕਹਿਰ ਦੀ ਗਰਮੀ ਪੈ ਰਹੀ ਹੈ। ਜਿਸ ਤਰੀਕੇ ਨਾਲ ਗਰਮੀ ਨੇ ਦੁਕਾਨਦਾਰਾਂ ਦੇ ਸਾਹ ਸੁਕਾਏ ਹੋਏ ਨੇ, ਕਿਤੇ ਨਾ ਕਿਤੇ ਕਸਟਮਰ ਘੱਟ ਨਿਕਲੇ ਨੇ, ਉਸੇ ਤਰੀਕੇ ਨਾਲ ਹੀ ਆਉਣ ਜਾਣ ਵਾਲੇ ਰਾਹੀਆਂ 'ਚ ਵੀ ਕਿਤੇ ਖਾਸੀਆਂ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਗਰਮੀ ਜਿਹੜੀ ਆ, ਗਰਮੀ ਨਾਲ ਸਾਹ ਸੁੱਕ ਰਿਹਾ ਤੇ ਰੁਕ ਰੁਕ ਕੇ ਲੋਕਾਂ ਨੂੰ ਜਿਹੜਾ ਗੰਨੇ ਦਾ ਰਸ ਪੀਣਾ ਪੈ ਰਿਹਾ। ਕਿਤੇ ਨਾ ਕਿਤੇ ਲੋਕ ਗੰਨੇ ਦਾ ਰਸ ਪੀ ਕੇ, ਜੂਸ ਪੀ ਕੇ ਗੁਜ਼ਾਰਾ ਕਰਦੇ ਨਜ਼ਰ ਆਉਂਦੇ ਨੇ। ਇਸ ਵੇਲੇ ਅਸੀਂ ਗੰਨੇ ਦੀ ਰਸ ਦੇ ਇੱਕ ਦੁਕਾਨ ਤੇ ਖੜੇ ਹਾਂ, ਜਿੱਥੇ ਕਿ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਰਸ਼ ਲੱਗਾ ਹੋਇਆ, ਲੋਕ ਵੱਡੇ ਪੱਧਰ ਤੇ ਇੱਥੇ ਗੰਨੇ ਦਾ ਰਸ ਪੀਂਦੇ ਨਜ਼ਰ ਆਉਂਦੇ ਨੇ, ਕਿਉਂਕਿ ਗਰਮੀ ਦਾ ਕਹਿਰ, ਜਿਸ ਤਰੀਕੇ ਨਾਲ ਗਰਮੀ ਦਾ ਕਹਿਰ ਚੱਲ ਰਿਹਾ, ਉਸ ਤਰੀਕੇ ਨਾਲ ਲੋਕ ਜਿਹੜੇ ਨੇ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਗੰਨੇ ਦਾ ਰਸ ਪੀ ਕੇ ਗੁਜ਼ਾਰਾ ਕਰਦੇ ਨਜ਼ਰ ਆਉਂਦੇ ਨੇ। ਇਸ ਨਾਲ ਸਾਡੇ ਨਾਲ ਵੀਰ ਮੌਜੂਦ ਨੇ, ਕਿਉਂਕਿ ਲਗਾਤਾਰ ਪੂਰੇ ਪੰਜਾਬ ਅੰਦਰ ਜਿਸ ਤਰੀਕੇ ਨਾਲ ਆਪਾਂ ਵੇਖਦੇ ਕਿ ਲਗਾਤਾਰ ਏਸੀ ਵੱਧਦੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਰੁੱਖ ਘਟਦੇ ਜਾਂਦੇ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ, ਕਿਸ ਤਰੀਕੇ ਨਾਲ ਵੇਖਦੇ ਗਰਮੀ ਨੂੰ ਇਸ ਵੇਲੇ?
ਮੇਰਾ ਨਾਮ ਵਿਨੋਦ ਅਰੋੜਾ ਹੈ ਜੀ। ਗਰਮੀ ਇਸ ਵਾਰ ਬਿਲਕੁਲ ਕਹਿਰ ਹੋਈ ਪਈ ਹੈ ਜੀ ਕੁਦਰਤ ਦੀ, ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਟੈਂਪਰੇਚਰ ਵੱਧ ਰਿਹਾ ਹੈ। ਉਹਦੇ ਬਚਾਅ ਲਈ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਬਹੁਤਾ ਰੋਹ ਦਾ ਆਸਰਾ ਲੈ ਰਹੇ ਹਾਂ, ਕਿਉਂਕਿ ਇਹਦੀ ਤਸੀਰ ਠੰਡੀ ਹੁੰਦੀ ਹੈ।
ਪਰ ਗਰਮੀ ਤੇ ਵੇਖੋ ਹਰ ਸਾਲ ਪੈਂਦੀ ਹੈ ਜੀ, ਇਸ ਵਾਰ ਜ਼ਿਆਦਾ ਗਰਮੀ ਪੈਣ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਮੈਂ ਭਾਜੀ ਇਹ ਕਹਿਣਾ ਚਾਹੂੰਗਾ ਕਿ ਅਸੀਂ ਲੋਕਾਂ ਨੇ ਨਾ ਆਪਣੇ ਨਿੱਜੀ ਸਵਾਰਥ ਦੇ ਲਈ ਰੁੱਖਾਂ ਨੂੰ ਕੱਟਿਆ ਹੈ, ਹਰਿਆਲੀ ਨੂੰ, ਕੁਦਰਤ ਨੂੰ ਖਤਮ ਕੀਤਾ ਹੈ। ਅਸੀਂ ਆਪਣੀਆਂ ਬਿਲਡਿੰਗਾਂ ਬਣਾ ਰਹੇ ਹਾਂ, ਵੱਡੀਆਂ ਇੰਡਸਟਰੀਆਂ ਲਾ ਰਹੇ ਹਾਂ। ਜਿਹੜੀ ਹਰਿਆਵਲ ਹੈ, ਜਿਹੜੀ ਕੁਦਰਤੀ ਨੇਚਰ ਆ, ਦਰਖਤ ਖਤਮ ਹੋ ਰਹੇ ਆ, ਉਹਦੇ ਕਰਕੇ ਜਿਹੜੀ ਆ ਇਹ ਗਰਮੀ ਵੱਧ ਰਹੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ।
ਪਰ ਕੀ ਕਰਨਾ ਚਾਹੀਦਾ ਹੁਣ ਇਸ ਗਰਮੀ ਦੀ ਰੁੱਤ ਤੋਂ ਬਚਣ ਲਈ? ਜਿਸ ਤਰੀਕੇ ਨਾਲ ਦੁਬਈ ਵਰਗੇ ਹਾਲਾਤ ਬਣਦੇ ਜਾਂਦੇ ਨੇ, ਮੇਰੇ ਖਿਆਲ ਤਾਂ ਦੁਬਈ ਵੀ ਹੁਣ ਵਧੀਆ ਹੋ ਗਿਆ ਜਿੱਥੇ ਬਾਰਿਸ਼ਾਂ ਹੋਣ ਲੱਗ ਪਈਆਂ ਨੇ। ਪੰਜਾਬ ਦੇ ਅੰਦਰ ਕੀ ਕਰਨਾ ਪਊਗਾ ਇਹ ਉਹ ਫਿਰ ਵਾਪਸ ਮੌਸਮ ਲਿਆਉਣ ਲਈ?
ਸਰਕਾਰਾਂ ਦਾ ਨਾ ਭਾਜੀ ਇੱਕ ਸਲੋਗਨ ਰਿਹਾ ਹੈ ਕਿ ਹਰ ਮਨੁੱਖ ਲਾਵੇ ਇੱਕ ਰੁੱਖ। ਮੇਰੇ ਹਿਸਾਬ ਨਾਲ ਸਾਨੂੰ ਰੁੱਖਾਂ ਦੀ ਪਲਾਂਟੇਸ਼ਨ ਵੱਧ ਤੋਂ ਵੱਧ ਕਰਨੀ ਚਾਹੀਦੀ ਆ, ਜਿੰਨਾ ਸੰਭਵ ਹੋ ਸਕੇ। ਜਿਹਦੇ ਕੋਲ ਜਗ੍ਹਾ ਹੈ ਉੱਥੇ ਲਾ ਦੇ, ਨਹੀਂ ਤੇ ਕਈ ਜਗ੍ਹਾ ਸਪੇਅਰ ਹੁੰਦੀਆਂ ਨੇ ਧਰਤੀ, ਉਹਦੇ ਉੱਤੇ ਜਾ ਕੇ ਸਾਨੂੰ ਰੁੱਖ ਲਾਉਣੇ ਚਾਹੀਦੀ ਆ। ਇਹੋ ਇੱਕ ਬਚਾਅ ਦਾ ਕਾਰਨ ਹੈ, ਇਹਦੇ ਨਾਲ ਹੀ ਬਚਿਆ ਜਾ ਸਕਦਾ ਹੈ, ਹੋਰ ਕੋਈ ਕਾਰਨ ਨਹੀਂ।
ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਵੀ ਇੱਥੇ ਰੋਹ ਪੀਂਦੇ ਨਜ਼ਰ ਆ ਰਹੇ ਹੋ, ਕਿੰਨੀ ਕੁ ਐਨਰਜੀ ਮਿਲ ਰਹੀ ਹੈ ਰੋਹ ਦੇ ਗਲਾਸ ਪੀਣ?
ਐਨਰਜੀ ਵੇਖੋ ਜੀ ਬਹੁਤ ਜ਼ਿਆਦਾ ਮਿਲ ਰਹੀ ਆ, ਕਿਉਂਕਿ ਗਰਮੀ ਤੋਂ ਰਾਹਤ ਪਾਉਣ ਲਈ ਇੱਕ ਰੋਹ ਹੀ ਆ ਤੇ ਜਾਂ ਠੰਡਾ ਪਾਣੀ ਆ ਜਿਹੜਾ ਅਸੀਂ ਨਿੰਬੂ ਪਾਣੀ ਬਣਾਉਂਦੇ ਆ। ਬਾਕੀ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਇੰਨੀ ਜ਼ਿਆਦਾ ਗਰਮੀ ਆ, ਅਸੀਂ ਸਾਰੀ ਦੁਨੀਆ ਸਾਰੇ ਲੋਕ ਪਏ ਆ ਵੀ ਏਸੀ ਘਰਾਂ 'ਚ ਲੈ ਜਾਈਏ, ਪਰ ਇਹ ਨਹੀਂ ਕੋਈ ਮੁੱਦਾ ਫੜਦਾ ਕਿ ਮੇਰਾ ਵੀਰ ਹਰ ਬੰਦੇ ਨੂੰ ਸੁਜੈਸ਼ਨ ਦੇਵੇ ਵੀ ਰੁੱਖ ਲਾਓ ਯਾਰ। ਹਰ ਬੰਦੇ ਨੂੰ ਦੋ ਰੁੱਖ ਲਾਉਣੇ ਚਾਹੀਦੇ ਆ, ਕੁਛ ਵੀ ਨਾ ਕਰੇ, ਜਿੱਦਣ ਬੰਦੇ ਦਾ ਜਨਮ ਦਿਨ ਆ ਨਾ, ਉਦਣ ਜਾ ਕੇ ਦੋ ਰੁੱਖ ਲਾ ਕੇ ਉਹਦੀ ਪਾਲਣਾ ਕੀਤੀ ਜਾਵੇ ਨਾ, ਤੇ ਮੇਰੇ ਹਿਸਾਬ ਨਾਲ ਚਾਰੇ ਬੰਨੇ ਹਰਿਆਲੀ ਆ ਜਾਣੀ ਆ, ਚਾਰੇ ਬੰਨੇ ਹੀ। ਬਾਕੀ ਇਹੋ ਬੇਨਤੀ ਕਰਦਾ ਵੀ ਏਸੀ ਮੇਰਾ ਭਰਾ ਛੱਡ ਕੇ, ਕਿਉਂਕਿ ਇਹ ਨਿਰੀ ਬਿਮਾਰੀ ਆ। ਤੁਸੀਂ ਸਾਰੀ ਰਾਤ ਏਸੀ 'ਚ ਸੌਵੋ, ਦਿਨੇ ਉੱਠੋ ਤੁਹਾਡੀਆਂ ਲੱਤਾਂ ਆ ਜਿਵੇਂ ਵੀ ਸੁੱਤੀਆਂ ਹੋਈਆਂ ਨੇ। ਤੁਸੀਂ ਫਰੈਸ਼ ਹਵਾ ਦੇ ਵਿੱਚ ਸੌਂਗੇ। ਪਹਿਲਾਂ ਵੇਖੋ ਇੱਕ ਕੂਲਰ ਦੇ ਅੱਗੇ 10-10 ਜਣੇ ਮੰਜੇ ਡਾਹ ਕੇ ਲੋਕ ਸੌਂਦੇ ਸੀ। ਅੱਜ ਦੀ ਡੇਟ ਦੇ ਵਿੱਚ ਜਿੰਨੇ ਆ ਕਮਰੇ ਆ ਓਨੇ ਲੋਕ ਆਂਦੇ ਵੀ ਏਸੀ ਲੱਗੇ ਹੋਣ ਤੇ ਅਸੀਂ ਫੇਰ ਸੌਣਾ। ਰੁੱਖਾਂ ਵੱਲ ਕੋਈ ਵੀ ਨਹੀਂ ਜਾ ਰਿਹਾ ਜੀ। ਇਹ ਚੀਜ਼
ਕੀ ਲੱਗਦਾ ਕਿ ਹੁਣ ਬਚਣ ਵਾਸਤੇ ਕੀ ਕਰਨਾ ਪਊਗਾ, ਲੋਕਾਂ ਨੂੰ ਕੀ ਅਪੀਲ ਕਰੋਗੇ?
ਬਚਣ ਲਈ ਪਿਆ ਤੇ ਇਹੋ ਹੀ ਅਪੀਲ ਕਰਦਾ ਮੇਰਾ ਭਰਾ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ, ਕਿਉਂਕਿ ਐਡਾ ਵੀ ਨਹੀਂ, ਭਾਵੇਂ ਸ਼ਹਿਰ ਦੇ ਬਾਹਰ-ਬਾਹਰ ਹੋਵੇ ਭਾਵੇਂ ਪਿੰਡਾਂ ਦੇ ਬਾਹਰ-ਬਾਹਰ ਹੋਵੇ, ਜਗ੍ਹਾ ਜ਼ਰੂਰ ਮਿਲਦੀ ਆ, ਉੱਥੇ ਜਾ ਕੇ ਆਪਣੇ ਦੋ ਦੋ ਰੁੱਖ ਲਾਓ ਔਰ ਉਹਦੀ ਪਾਲਣਾ ਵੀ ਕਰੋ। ਇਹ ਨਹੀਂ ਆ ਵੀ ਰੁੱਖ ਲਾ ਕੇ ਮੇਰਾ ਵੀਰ ਘਰ ਆ ਗਏ ਜੇ ਤੇ ਬਾਅਦ 'ਚ ਅਸੀਂ ਵੇਖਣਾ ਵੀ ਨਹੀਂ ਆ। ਰੁੱਖਾਂ ਨੂੰ ਸਮੇਂ ਸਿਰ ਪਾਣੀ ਦਿਓ, ਜੋ ਤੁਹਾਡੇ ਆਕਸੀਜਨ ਆ ਜਾਂ ਜਿਹੜੀ ਸਾਹ ਲੈਣ ਦੇ ਵਿੱਚ ਬਹੁਤ ਜ਼ਿਆਦਾ ਘੱਟ ਮੁਸ਼ਕਲ ਆਵੇ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ ਉਹ ਬਹੁਤ ਜ਼ਿਆਦਾ ਹੀ ਕਠਿਨ ਹੋ ਰਿਹਾ। ਅਸੀਂ ਰੁੱਖਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਗਰਮੀ ਦੇ ਵਿੱਚ ਅਸੀਂ ਟਾਈਮ ਆਪਣਾ ਲੰਘਾਈ ਜਾਂਦੇ ਆ, ਪਰ ਰੁੱਖਾਂ ਵੱਲ ਅਸੀਂ ਕੋਈ ਧਿਆਨ ਨਹੀਂ ਦੇਣੇ, ਜਿਹਦੇ ਨਾਲ ਦਾ ਸੁੱਖ ਸਾਨੂੰ ਆਉਣ ਵਾਲੇ ਸਮੇਂ 'ਚ ਕਦੀ ਨਹੀਂ ਜੇ ਮਿਲਣਾ।
ਠੀਕ ਹੈ। ਹਾਂਜੀ ਵੀਰ ਜੀ, ਤੁਸੀਂ ਵੀ ਪਿੰਡਾਂ ਤੋਂ ਅਸੀਂ ਨਾਲ ਸ਼ਹਿਰ ਨੂੰ ਆਉਂਦੇ ਰਹੇ, ਕੀ ਵੇਖ ਰਹੇ ਹੋ ਗਰਮੀ ਦੇ ਹਾਲਾਤ ਵੱਧਦੇ ਜਾਂਦੇ, ਕੀ ਕਾਰਨ ਮੰਨਦੇ ਹੋ?
ਗਰਮੀ ਦਾ ਜੀ ਬਹੁਤ ਵੇਖੋ ਬਹੁਤ ਜ਼ਿਆਦਾ ਪੈਣ ਡਈ ਆ, 45 46 ਟੈਂਪਰੇਚਰ ਚੱਲਣ ਡਿਆ ਵਾ। ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਰੁੱਖ ਲਾਉਣ, ਕਿ ਜ਼ਿਆਦਾ ਨਹੀਂ ਇੱਕ ਇੱਕ ਦੋ ਦੋ ਵੀ ਲਾਈ ਜਾਣ, ਬਹੁਤ ਜ਼ਿਆਦਾ ਫਰਕ ਪੈ ਸਕਦਾ।
ਕੀ ਕਾਰਨ ਕੀ ਮੰਨਦੇ ਹੋ ਇੰਨੀ ਗਰਮੀ ਹੋਣ ਦਾ ਕਾਰਨ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀ ਇਸੇ ਪੰਜਾਬ 'ਚ ਰਹਿੰਦੇ ਸੀ, ਇਸੇ ਪੰਜਾਬ 'ਚ ਖੇਡਦੇ ਸੀ, ਇਸੇ ਪੰਜਾਬ 'ਚ ਵੱਡੇ ਹੋਏ ਆ, ਕਦੀ ਇੰਨੀ ਗਰਮੀ ਨਹੀਂ ਸੀ ਪੈਂਦੀ, ਇੰਨੀ ਤਪਸ਼ ਨਹੀਂ ਸੀ ਪੈਂਦੀ। ਇਸ ਵਾਰ ਜ਼ਿਆਦਾ ਤਪਸ਼ ਹੋਣ ਦਾ ਕੀ ਕਾਰਨ ਮੰਨਦੇ ਹੋ?
ਜ਼ਿਆਦਾ ਗਰਮੀ ਹੋਣ ਦਾ ਜੀ ਇਹੋ ਹੀ ਕਾਰਨ ਆ ਕਿ ਜਿਹੜੇ ਰੁੱਖ ਆਪਾਂ ਵੱਢੇ ਆ ਉਹਦੇ ਕਰਕੇ ਜ਼ਿਆਦਾ ਟੈਂਪਰੇਚਰ ਜਿਹੜਾ ਵਧਣ ਡਿਆ ਵਾ। ਇੱਕ ਜ਼ਿਆਦਾ ਜਿਹੜੇ ਏਸੀ ਲੱਗਣ ਡੇ ਆ ਘਰਾਂ ਦੇ ਵਿੱਚ, ਉਹਨਾਂ ਦਾ ਵੇਖੋ ਕੋਈ ਫਾਇਦਾ ਹੀ ਨਹੀਂਗਾ। ਉਹੀ ਆਪਣੇ ਰੁੱਖ ਲਾਓ, ਆਪਣੀ ਬਾਹਰ ਦੀ ਆਕਸੀਜਨ ਲਓ, ਉਹਦੇ ਵਿੱਚ ਜਿੰਨਾ ਨੂੰ ਸਰੀਰ ਨੂੰ ਆਪਣੀ ਸਿਹਤ ਨੂੰ ਜਿੰਨਾ ਫਾਇਦਾ ਹੋ ਸਕਦਾ ਓਨਾ ਕਿਤੇ ਹੋ ਹੀ ਨਹੀਂ ਸਕਦਾ ਜੀ।
ਠੀਕ ਹੈ। ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ। ਜਿਸ ਤਰੀਕੇ ਨਾਲ ਰਸਤੇ 'ਚ ਆ ਵੀਰ ਜੀ ਰੋਜ਼ ਮਾਰਕੀਟ ਕਰਦੇ ਹੋ, ਰਸਤੇ 'ਚ ਘੁੰਮਦੇ ਹੋ, ਕੀ ਵੇਖਦੇ ਹੋ ਗਰਮੀ ਵੱਧਦੀ ਜਾ ਰਹੀ ਹੈ?
ਗਰਮੀ ਸਰ ਕਿਤੇ ਨਾ ਕਿਤੇ ਡਿਵੈਲਪਮੈਂਟ ਤੇ ਹੋ ਰਹੀ ਆ, ਪਰ ਡਿਵੈਲਪਮੈਂਟ ਦੇ ਨਾਲ ਜੋ ਜੋ ਰੁੱਖਾਂ ਦਾ ਆਪਾਂ ਵੱਢ ਰਹੇ ਹਾਂ ਉਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ। ਹੁਣ ਜਿਵੇਂ ਆਪਾਂ ਸੜਕ ਤੇ ਜਾ ਰਹੇ ਹਾਂ, ਐਵੇਂ ਲੱਗਦਾ ਵੀ ਜਿਵੇਂ ਸੜਕ ਦੇ ਉੱਪਰ ਅੱਗ ਵਰ ਰਹੀ ਹੋਵੇ। ਇਸ ਕਰਕੇ ਸਾਨੂੰ ਚਾਹੀਦਾ ਵੀ ਆਪਾਂ ਜਿਹੜੇ ਰੁੱਖ ਵੱਢੇ ਹੋਏ ਨੇ ਉਹ ਆਪਾਂ ਰੁੱਖਾਂ ਨੂੰ ਫੇਰ ਦੁਬਾਰੇ ਤੋਂ ਲਾਈਏ, ਤਾਂ ਜੋ ਸਾਨੂੰ ਸੜਕ ਦੇ ਉੱਤੇ ਵੀ ਰਾਹਤ ਮਿਲੇ ਤੇ ਸਾਨੂੰ ਘਰਾਂ ਦੇ ਵਿੱਚ ਵੀ ਰਾਹਤ ਮਿਲੇ, ਏਸੀਆਂ ਤੋਂ ਛੁਟਕਾਰਾ ਪਵੇ।
ਪਰ ਕਿਤੇ ਨਾ ਕਿਤੇ ਵੇਖਦੇ ਕਿ ਫਾਰਮੈਲਿਟੀਆਂ ਹੁੰਦੀਆਂ ਨੇ, ਛੋਟੇ ਰੁੱਖ ਲੱਗ ਜਾਂਦੇ ਨੇ, ਜੇ ਲਗਾਉਣੇ ਆ ਤਾਂ ਰੁੱਖ ਵੀ ਵੱਡੇ ਲੱਗਣੇ ਚਾਹੀਦੇ ਆ, ਕਿਉਂਕਿ ਜਿਸ ਤਰੀਕੇ ਨਾਲ ਕੋਈ 15-20 ਫੁੱਟ ਦਾ ਰੁੱਖ ਹੋਏਗਾ ਤਾਂ ਉਹਨੂੰ ਜਾਨਵਰ ਵੀ ਨਹੀਂ ਖਾਣਗੇ। ਜਿਸ ਤਰੀਕੇ ਨਾਲ ਰਸਤੇ ਜਾਂਦੇ ਡੰਗਰ ਖਾ ਲੈਂਦੇ ਨੇ, ਜ਼ਿਆਦਾਤਰ ਗੁੱਜਰਾਂ ਦੇ ਡੰਗਰ ਆਵਾਰਾ ਫਿਰਦੇ ਨੇ, ਉਹ ਲਗਾਤਾਰ ਸੜਕ ਦੇ ਉੱਤੇ ਜਿੰਨੇ ਪੌਦੇ ਨੇ ਉਹਨਾਂ ਨੂੰ ਖਾ ਜਾਂਦੇ ਨੇ। ਹੋਰ ਵੀ ਕੋਈ ਉਪਰਾਲੇ ਕਰਨੇ ਚਾਹੀਦੇ ਨੇ?
ਹਾਂਜੀ, ਜੇ ਆਪਾਂ ਰੁੱਖ ਲਗਾ ਰਹੇ ਹਾਂ ਤੇ ਉਹਨਾਂ ਦੀ ਪਾਲਣਾ ਵੀ ਸਾਨੂੰ ਕਰਨੀ ਚਾਹੀਦੀ ਹੈ ਉਸ ਨੂੰ ਸਮੇਂ ਸਿਰ, ਕਿਉਂਕਿ ਜੇ ਹੁਣ ਲੋ ਦਾ ਸਮਾਂ ਵਾ, ਉਸ ਨੂੰ ਆਪਾਂ ਪਾਣੀ ਨਾ ਦੇਵਾਂਗੇ ਤੇ ਉਹ ਕਿਤੇ ਨਾ ਕਿਤੇ ਸੁੱਕ ਜਾਏਗਾ। ਜੇ ਆਪਾਂ ਉਹਨੂੰ ਸਮੇਂ ਸਿਰ ਪਾਣੀ ਦੇਵਾਂਗੇ ਜਾਂ ਉਹਨਾਂ ਨੂੰ ਆਪਾਂ ਕੋਈ ਉਹਨਾਂ ਦਾ ਐਸੀ ਮੈਨੇਜਮੈਂਟ ਕਰਾਂਗੇ ਵੀ ਉਹਨਾਂ ਨੂੰ ਆਪਾਂ ਸਹੀ ਸਮੇਂ ਦੇ ਵਿੱਚ ਤਿਆਰ ਕਰ ਸਕੀਏ, ਤੇ ਉਹਦਾ ਸਾਨੂੰ ਬਹੁਤ ਬੈਨੀਫਿਟ ਅੱਗੇ ਜਾ ਕੇ ਹੋਏਗਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਸਰਕਾਰਾਂ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਸਰਕਾਰਾਂ ਚਾਹਣ ਤੇ ਜੰਗਲਾਂ ਦੇ ਜੰਗਲ ਲਵਾ ਸਕਦੀਆਂ ਨੇ ਤੇ ਜੰਗਲਾਂ ਦੇ ਜੰਗਲ ਪਟਾ ਵੀ ਸਕਦੀਆਂ ਨੇ। ਕੀ ਕਹਿਣਾ ਚਾਹੋਗੇ?
ਸਰਕਾਰਾਂ ਨੂੰ ਸਰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਵੇਂ ਪਿੰਡਾਂ ਦੇ ਵਿੱਚ ਕੋਈ ਸ਼ਾਮਲਾਟ ਜ਼ਮੀਨਾਂ ਨੇ ਜਾਂ ਸਰਕਾਰਾਂ ਦੀਆਂ ਪੰਚਾਇਤੀ ਜ਼ਮੀਨਾਂ ਨੇ, ਘੱਟੋ ਘੱਟ ਉਹਨਾਂ ਦੇ ਵਿੱਚ ਕੋਈ ਆਪਣੇ ਕੋਈ ਰੁੱਖ ਲਗਾਏ ਜਾਣ, ਤਾਂ ਜੋ ਸਾਰੇ ਪਿੰਡ ਨੂੰ ਵੀ ਉਹਦਾ ਫਾਇਦਾ ਹੋਵੇ ਤੇ ਬਾਕੀ ਦੁਨੀਆ ਨੂੰ ਵੀ ਫਾਇਦਾ ਹੋਵੇ। ਜਿਹਦੇ ਕੋਲ ਆਪਾਂ ਤੇ ਅਸੀਂ ਇਹੋ ਅਪੀਲ ਕਰਾਂਗੇ, ਜਿਵੇਂ ਕਿਸੇ ਕੋਲ 10 ਕਿੱਲੇ ਜਗ੍ਹਾ ਨੇ, ਉਹਦੇ ਵਿੱਚ ਘੱਟੋ ਘੱਟ 10 ਕਿੱਲਿਆਂ ਦੇ ਵਿੱਚ 10 ਰੁੱਖ ਤੇ ਹੋਣ। ਕਈ ਆਪਾਂ ਦੇਖਦੇ ਹਾਂ 10 ਕਿੱਲਿਆਂ ਦੇ ਵਿੱਚ ਕਿਸੇ ਕੋਲ ਇੱਕ ਰੁੱਖ ਵੀ ਨਹੀਂ ਹੈਗਾ। ਤੇ ਆਪਾਂ ਤੇ ਇਹੋ ਚਾਹੁੰਦੇ ਹਾਂ ਵੀ ਬਾਗ ਲਗਾਏ ਜਾਣ ਵੱਧ ਤੋਂ ਵੱਧ, ਤਾਂ ਜੋ ਹਵਾ ਵੀ ਠੰਡੀ ਰਵੇ ਤੇ ਬਾਰਿਸ਼ ਦਾ ਵੀ ਆਉਣ ਦਾ ਜਿਹੜਾ ਉਹ ਆਪਣਾ ਮੌਸਮ ਬਣੇ।
ਠੀਕ ਹੈ, ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਸੀ, ਅਸੀਂ ਵੱਖ-ਵੱਖ ਲੋਕਾਂ ਨਾਲ ਗੱਲ ਕਰਾ ਰਹੇ ਸੀ ਗਰਮੀ ਦੀ ਰੁੱਤ ਨੂੰ ਲੈ ਕੇ, ਕਿਉਂਕਿ ਲਗਾਤਾਰ ਗਰਮੀ ਵੱਧਦੀ ਜਾਂਦੀ ਆ ਤੇ ਲੋਕ ਕਿਤੇ ਨਾ ਕਿਤੇ ਏਸੀਆਂ ਦਾ ਸਹਾਰਾ ਲੈਂਦੇ ਨੇ, ਪਰ ਪੰਜਾਬ ਅੰਦਰ ਰੁੱਖ ਘਟਦੇ ਜਾਂਦੇ ਨੇ। ਜਿਸ ਤਰੀਕੇ ਨਾਲ ਅਸੀਂ ਇੱਕ ਗੰਨੇ ਦੇ ਰਸ ਵਾਲੀ ਦੁਕਾਨ ਤੇ ਖੜੇ ਸੀ, ਜਿਸ ਤਰੀਕੇ ਨਾਲ ਲੋਕ ਕਿਤੇ ਨਾ ਕਿਤੇ ਆਪਣਾ ਗਰਮੀ ਨੂੰ ਬਚਣ ਦੇ ਲਈ, ਆਪਣੇ ਆਪ ਨੂੰ ਥੋੜਾ ਫਰੈਸ਼ ਰੱਖਣ ਦੇ ਲਈ ਗੰਨੇ ਦਾ ਰਸ ਪੀਂਦੇ ਨਜ਼ਰ ਆਉਂਦੇ ਨੇ। ਤਰੀਕੇ ਨਾਲ ਲਗਾਤਾਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਮੰਗ ਕੀਤੀ ਗਈ ਆ ਕਿ ਲੋਕ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਹਰ ਇੱਕ ਜਨਮ ਦਿਨ ਉੱਤੇ ਜਿਹੜਾ ਰੁੱਖ ਲਗਾ ਕੇ ਜਿਹੜਾ ਵਾ ਹਰਿਆਲੀ ਨੂੰ ਕਾਇਮ ਕੀਤਾ ਜਾਵੇ ਤੇ ਗਰਮੀ ਨੂੰ ਆਪਣੇ ਪੰਜਾਬ ਤੋਂ ਦੂਰ ਕੀਤਾ ਜਾਵੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਕਿ ਲੋਕ ਕਿੰਨੇ ਕੁ ਅਵੇਅਰ ਹੁੰਦੇ ਨੇ ਤੇ ਕਦ ਤੱਕ ਜਿਹੜੇ ਰੁੱਖ ਲਗਾਉਂਦੇ ਨੇ ਅਤੇ ਪੰਜਾਬ ਨੂੰ ਫਿਰ ਤੋਂ ਹਰਿਆ ਭਰਿਆ ਪੰਜਾਬ ਜਿਹੜਾ ਬਣਾਉਂਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ The Summer News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।